ਵਾਇਸਰਾਇਜ਼ ਦੇ ਨਾਮ ਤਾਂ ਯਾਦ ਹੋ ਜਾਂਦੇ ਨੇ, ਲੇਕਿਨ ਜੇ ਸਵਾਲ 'ਚ ਉਹਨਾਂ ਦਾ ਸੀਕੁਐਂਸ ਪੁੱਛ ਲੇ, ਉੱਥੇ ਕੰਮ ਖਰਾਬ ਹੋ ਜਾਂਦਾ ਹੈ। ਅੱਜ ਆਪਾਂ ਵਾਇਸਰਾਇਜ਼ ਦੀ ਟ੍ਰਿਕ ਯਾਦ ਰੱਖਾਂਗੇ ਕਿ ਉਹਨਾਂ ਦਾ ਸੀਕੁਐਂਸ ਕਿਵੇਂ ਧਿਆਨ 'ਚ ਰੱਖੀਏ। ਤੇ ਉਹਦੀ ਟ੍ਰਿਕ ਵਾਸਤੇ ਆਪਾਂ ਨੇ ਇਹ ਧਿਆਨ 'ਚ ਰੱਖਣਾ ਹੈ, ਆਪਾਂ ਨੇ ਕਲਾਸ ਲੱਗਣੀ ਹੈ ਤੇ ਕਲਾਸ ਵਿੱਚ ਆਉਣ ਵਾਲੇ ਬੱਚੇ ਲਾਈਨ 'ਚ ਆਉਣੇ ਚਾਹੀਦੇ ਨੇ। ਟ੍ਰਿਕ ਕੀ ਹੈ? ਕਲਾਸ ਐਂਟਰੀ ਲਾਈਨ ਮੇਂ, ਨਹੀਂ ਲਾਈਨ ਰਿਪੀਟ ਦੁਬਾਰਾ। ਕਲਾਸ ਐਂਟਰੀ ਲਾਈਨ ਮੇਂ, ਨਹੀਂ ਲਾਈਨ ਰਿਪੀਟ ਦੁਬਾਰਾ। ਤਾਂ ਜਿਹੜੇ ਵਾਇਸਰਾਇਜ਼ ਆਪਾਂ ਨੇ ਇੱਥੇ ਤੱਕ ਕੀਤੇ ਨੇ, ਇਹਨਾਂ ਦੇ ਨਾਮ ਕੀ ਨੇ? ਤਾਂ ਕਲਾਸ ਤੋਂ ਹੋ ਗਿਆ ਕੈਨਿੰਗ, ਐਂਟਰ ਤੋਂ ਹੋ ਗਿਆ ਐਲਗਿਨ, ਐਲ ਤੋਂ ਹੋ ਗਿਆ ਲਾਰੈਂਸ, ਐਮ ਤੋਂ ਹੋ ਗਿਆ ਮੇਓ, ਐਨ ਤੋਂ ਹੋ ਗਿਆ ਨਾਰਥਬਰੁਕ, ਐਲ ਤੋਂ ਲਿਟਨ, ਆਰ ਤੋਂ ਰਿਪਨ, ਡੀ ਤੋਂ ਡਫਰਿਨ। ਇੱਥੋਂ ਤੱਕ ਯਾਦ ਹੋ ਗਏ। ਇਸ 'ਚ ਹੁਣ ਆਪਾਂ ਅਗਲੇ 8 ਵਾਇਸਰਾਇਜ਼ ਦਾ ਸੀਕੁਐਂਸ ਦੇਖਦੇ ਹਾਂ। ਤਾਂ ਉਹੀ ਲਾਈਨ ਵਾਲਾ ਸੀਕੁਐਂਸ ਚੱਲੂਗਾ। ਹੁਣ ਆਪਾਂ ਇਹਨੇ ਇਸ 'ਚ ਯਾਦ ਰੱਖਣਾ ਹੈ ਕਿ ਲਾਈਨ ਐਂਟਰੀ ਕਲਾਸ ਮੇਂ ਹੋ, ਲਾਈਨ ਐਂਟਰੀ ਕਲਾਸ ਮੇਂ ਹੋ, ਕਲਾਸ ਰਹੇ ਇੰਟਰਸਟਿੰਗ। ਲਾਈਨ ਐਂਟਰੀ ਕਲਾਸ ਮੇਂ ਹੋ, ਕਲਾਸ ਰਹੇ ਇੰਟਰਸਟਿੰਗ। ਇਹ ਪਾਰਟ ਯਾਦ ਰੱਖਣਾ। ਤਾਂ ਐਲ ਤੋਂ ਲੈਂਸਡਾਊਨ, ਐਲਗਿਨ ਸੈਕਿੰਡ, ਕਰਜ਼ਨ, ਮਿੰਟੋ, ਹਾਰਡਿੰਗ, ਚੈਮਸਫੋਰਡ, ਰੀਡਿੰਗ ਤੇ ਇਰਵਿਨ। ਪਹਿਲੀ ਕੀ ਸੀ? ਕਲਾਸ ਐਂਟਰੀ ਲਾਈਨ ਮੇਂ ਹੋ, ਨਹੀਂ ਲਾਈਨ ਰਿਪੀਟ ਦੁਬਾਰਾ। ਅਗਲਾ ਕੀ ਹੋ ਗਿਆ? ਲਾਈਨ ਐਂਟਰੀ ਕਲਾਸ ਮੇਂ ਹੋ, ਕਲਾਸ ਰਹੇ ਇੰਟਰਸਟਿੰਗ। ਦੋਨੋਂ ਇਕੱਠੀਆਂ ਯਾਦ ਰੱਖੋ, 16 ਵਾਇਸਰਾਇਜ਼ ਯਾਦ ਹੋ ਜਾਣਗੇ। ਤਾਂ ਦੋ ਆਪਾਂ ਨੇ ਟ੍ਰਿਕਸ ਯਾਦ ਰੱਖੀਆਂ ਨੇ, 16 ਵਾਇਸਰਾਇਜ਼ ਆਪਣੇ ਯਾਦ ਹੋ ਗਏ ਨੇ। ਕਲਾਸ ਐਂਟਰੀ ਲਾਈਨ ਮੇਂ ਹੋ, ਲਾਈਨ ਰਿਪੀਟ ਦੁਬਾਰਾ, ਲਾਈਨ ਐਂਟਰੀ ਕਲਾਸ ਮੇਂ ਹੋ, ਕਲਾਸ ਰਹੇ ਇੰਟਰਸਟਿੰਗ। 16 ਵਾਇਸਰਾਇਜ਼। ਆਖਰੀ ਚਾਰ ਇੱਥੇ ਗੌਰ ਕਰੋ, ਸਿੰਪਲ ਵਰਡਸ ਨੇ, WLWM। L ਤੇ M ਇਕੱਠੇ ਹੀ ਆਉਂਦੇ ਨੇ, WLWM। ਤਾਂ W ਤੋਂ ਵਿਲਿੰਗਟਨ, L ਤੋਂ ਲਿਨਲਿਥਗੋ, W ਤੋਂ ਵੇਵਲ ਤੇ ਲਾਸਟ ਸੀਗਾ ਆਪਣਾ ਮਾਊਂਟਬੈਟਨ। ਕਮੈਂਟ ਸੈਕਸ਼ਨ ਤੁਸੀਂ ਮੈਨੂੰ ਇਹ ਦੱਸਣਾ ਹੈ ਕਿ ਇਹਨਾਂ 20 ਵਾਇਸਰਾਇਜ਼ ਵਿੱਚੋਂ ਸਭ ਤੋਂ ਲੰਬੇ ਦੌਰ ਤੱਕ viceroy ਕਿਹੜਾ ਸੀਗਾ। ਬਹੁਤ ਬਹੁਤ ਧੰਨਵਾਦ।